ਵਾਹਿਗੁਰੂ ਸਾਹਿਬ ਜੀਓ। ਕੋਟ ਕਰਮ ਕਰੈ ਹਉ ਧਾਰੇ, ਸ਼ਰਮ ਪਾਵੈ ਸਗਲੇ ਬਿਰਥਾਰੇ। ਅਨਿਕ ਤਪੱਸਿਆ ਕਰੇ ਅਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਅਨਿਕ ਜਤਨ ਕਰ ਆਤਮ ਨਹੀਂ ਦਰਵੈ, ਹਰ ਦਰਗਾ ਕਹੋ ਕੈਸੇ ਗਵੈ। ਆਪਸ ਕਉ ਜੋ ਭਲਾ ਕਹਾਵੈ, ਤਿਸੈ ਭਲਾਈ ਨਿਕਟ ਨਾ ਆਵੈ। ਸਰਬ ਕੀ ਰੇਨ ਜਾ ਕਾ ਮਨ ਹੋਏ, ਕਹੋ ਨਾਨਕ ਤਾਂ ਕੀ ਨਿਰਮਲ ਸੋਏ। ਮਿਹਰਾਂ ਦੇ ਦਾਤੇ, ਕਿਰਪਾ ਦੇ ਸਾਗਰ ਗੁਰੂ ਅਰਜਨ ਸਾਹਿਬ ਜੀ ਦੇ ਪਾਵਨ ਚਰਨਾਂ ਪਾਸ ਸੀਸ ਝੁਕਾ ਕੇ ਨਮਸਕਾਰ ਕਰੋ ਜੀ। ਦੋਨੋਂ ਹੱਥ ਜੋੜਦਿਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਰਹਿਮਤ ਹੋਈ ਹੈ, ਕਿਰਪਾ ਹੋਈ ਹੈ, ਅਸੀਸ ਹੋਈ ਹੈ। ਸਾਹਿਬ ਪਾਤਸ਼ਾਹ ਜੀ ਨੇ ਸਾਡੇ ਉੱਤੇ ਪਰਉਪਕਾਰ ਕੀਤੇ ਹਨ ਅਤੇ ਗੁਰੂ ਦੀ ਰਹਿਮਤ, ਗੁਰੂ ਦੀ ਦਇਆ ਦੇ ਨਾਲ ਇਲਾਹੀ ਬਾਣੀ ਸ੍ਰੀ SUKHMANI SAHIB ਜੀ, ਜਿਹਦਾ ਆਪਾਂ ਰੋਜ਼ਾਨਾ ਪਾਠ ਵੀ ਕਰਦੇ ਹਾਂ, ਉਸ ਪਾਵਨ ਵਿਚਾਰਧਾਰਾ ਦੇ ਵਿੱਚੋਂ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਆ ਜਾਣ ਵਾਲੇ ਅਹਿਮ ਨੁਕਤੇ ਮੋਤੀਆਂ ਦੇ ਵਰਗੇ ਮਹਾਰਾਜ ਨੇ ਪਰੋ ਕੇ ਸਾਡੇ ਸਾਹਮਣੇ ਰੱਖੇ। ਗੁਰੂ ਅਰਜਨ ਸਾਹਿਬ ਜੀ ਨੇ ਕੀ ਕਿਰਪਾ ਕੀਤੀ ਅੱਜ? ਮਹਾਰਾਜ ਕਹਿੰਦੇ, ਕੋਟ ਕਰਮ ਕਰੈ ਹਉ ਧਾਰੇ, ਸ਼ਰਮ ਪਾਵੈ ਸਗਲੇ ਬਿਰਥਾਰੇ। ਧਰਮ ਦੀ ਜਿਹੜੀ ਦੁਨੀਆ ਹੈ ਜੀ, ਇਸ ਧਰਮ ਦੀ ਦੁਨੀਆ ਦੇ ਵਿੱਚ ਅਨੇਕਾਂ ਇਦਾਂ ਦੇ ਕੰਮ ਕੀਤੇ ਜਾਂਦੇ ਹਨ ਜਿਹਨੂੰ ਇਹ ਕਿਹਾ ਜਾਂਦਾ ਵੀ ਇਹਦੇ ਨਾਲ ਪਰਮਾਤਮਾ, ਰੱਬ, ਅਕਾਲ ਪੁਰਖ ਜਿਹੜਾ ਵਾ ਕਿ ਖੁਸ਼ ਹੋ ਜਾਂਦਾ। ਹਾਲਾਂਕਿ ਕਰਮ ਕਾਂਡ ਨੂੰ ਗੁਰਬਾਣੀ ਮੁੱਢ ਤੋਂ ਰੱਦ ਕਰਦੀ ਹੈ। ਗੁਰੂ ਸਾਹਿਬ ਹੋਣਾਂ ਨੇ ਕਰਮਾਂ ਕਾਂਡਾਂ ਦੀ ਕਦੇ ਹਮਾਇਤ ਨਹੀਂ ਕੀਤੀ। ਗੁਰੂ ਸਾਹਿਬ ਪਾਤਸ਼ਾਹ ਨੇ ਕਰਮਾਂ ਕਾਂਡਾਂ ਨੂੰ ਹਮੇਸ਼ਾ ਮੁੱਢ ਤੋਂ ਰੱਦ ਕੀਤਾ ਹੈ। ਗੁਰੂ ਸਾਹਿਬ ਨੇ ਕਰਮਾਂ ਕਾਂਡਾਂ ਦੀ ਕਦੇ ਕੋਈ ਗੱਲ ਨਹੀਂ ਕੀਤੀ। ਸਗੋਂ ਗੁਰੂ ਸਾਹਿਬ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਮਹਾਰਾਜ ਨੇ ਸਚਿਆਰਾ ਜੀਵਨ ਬਤੀਤ ਕਰਨ ਦੀ ਗੱਲ ਕੀਤੀ ਹੈ। ਤੇ ਸਤਿਗੁਰਾਂ ਨੇ ਦੱਸਿਆ ਵੀ, ਮਹਾਰਾਜ ਨੇ ਕਿਰਪਾ ਕੀਤੀ ਵੀ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ।
ਵੀ ਸਚਿਆਰੇ ਕਿੱਦਾਂ ਹੋਣਾ ਹੈ ਤੇ ਜਿਹੜੀ ਸਾਡੇ ਸਰੀਰ ਅੰਦਰ, ਮਨ ਅੰਦਰ ਵਿਸ਼ੇ ਵਿਕਾਰਾਂ ਦੀ ਇੱਕ ਕੰਧ ਬਣ ਚੁੱਕੀ ਹੈ, ਉਹ ਟੁੱਟਦੀ ਕਿੱਦਾਂ ਹੈ। ਗੁਰੂ ਸਾਹਿਬ ਨੇ ਕਿਹਾ, ਸਾਹਿਬ ਕਹਿਣ ਲੱਗੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਵੀ ਮਹਾਰਾਜ ਦੇ ਹੁਕਮ ਦੇ ਵਿੱਚ ਰਵਾਂਗੇ ਤੇ ਸ਼ਾਇਦ ਕਿਤੇ ਨਾ ਕਿਤੇ ਜਾ ਕੇ ਤੁਸੀਂ ਗੁਰੂ ਸਾਹਿਬ ਵਾਲੇ ਬਣੋਗੇ। ਜਦੋਂ ਅਸੀਂ ਗੁਰੂ ਵਾਲੇ ਬਣਦੇ ਹਾਂ ਤੇ ਮਹਾਰਾਜ ਕਹਿਣ ਲੱਗੇ ਵੀ ਤੇਰੇ ਅੰਦਰ ਜਿਹੜੀ ਕੂੜ ਦੀ ਕੰਧ ਬਣੀ ਹੋਈ ਹੈ, ਉਹ ਵੀ ਟੁੱਟ ਜਾਂਦੀ ਹੈ। ਮਹਾਰਾਜ ਨੇ ਕਿਰਪਾ ਕੀਤੀ, ਕੋਟ ਕਰਮ ਕਰੈ ਹਉ ਧਾਰੇ। ਵੀ ਧਰਮ ਦੀ ਦੁਨੀਆ ਦੇ ਵਿੱਚ ਧਰਮ ਦੇ ਆਗੂਆਂ ਵੱਲੋਂ, ਧਰਮ ਦੇ ਪੈਰੋਕਾਰਾਂ ਵੱਲੋਂ, ਧਰਮ ਨੂੰ ਸਮਝਣ ਵਾਲਿਆਂ ਵੱਲੋਂ, ਧਰਮ ਦੇ ਗਿਆਤਾ ਲੋਕ ਜਿਹੜੇ ਬਣ ਚੁੱਕੇ ਸਨ, ਉਹਨਾਂ ਵੱਲੋਂ ਆਮ ਤੌਰ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਤੋਂ ਪਹਿਲੋਂ ਇਸ ਭਾਰਤ ਦੇਸ਼ ਦੇ ਅੰਦਰ ਵਰਣ ਵੰਡ ਦੇ ਹਿਸਾਬ ਨਾਲ ਲੋਕਾਂ ਨੂੰ ਜ਼ਿੰਦਗੀ ਜਿਉਣ ਦਾ ਇੱਕ ਨਿਵੇਕਲਾ ਪੰਥ ਦਿੱਤਾ ਗਿਆ, ਨਿਵੇਕਲਾ ਸਫ਼ਰ ਦਿੱਤਾ ਗਿਆ। ਇੱਥੇ ਹੀ ਬਸ ਨਹੀਂ ਕੀਤਾ ਵਰਣ ਵੰਡ ਨੇ। ਵਰਣ ਵੰਡ ਦੇ ਵਿੱਚੋਂ ਅੱਗੇ ਚੱਲ ਕੇ ਜਾਤਾਂ ਨਿਕਲੀਆਂ, ਜਾਤਾਂ ਦੇ ਵਿੱਚੋਂ ਗੋਤਰ ਨਿਕਲੇ, ਫਿਰ ਜਾਤ ਗੋਤ ਦੇ ਹਿਸਾਬ ਦੇ ਨਾਲ ਲੋਕਾਂ ਦੇ ਕੰਮ ਵੰਡੇ ਗਏ। ਸਭ ਤੋਂ ਜ਼ਿਆਦਾ ਹਾਲ ਮਾੜਾ ਜਿਹੜਾ ਸੀ, ਇਹ ਜਿਹਨੂੰ ਆਪਾਂ ਕਹਿੰਦੇ ਵੀ ਸ਼ੂਦਰ, ਉਹਨਾਂ ਦਾ ਸਭ ਤੋਂ ਜ਼ਿਆਦਾ ਮਾੜਾ ਹਾਲ ਉੱਚ ਸ਼੍ਰੇਣੀਆਂ ਵੱਲੋਂ ਕੀਤਾ ਜਾਂਦਾ ਸੀ। ਭਗਤ ਨਾਮਦੇਵ ਸਾਹਿਬ ਹੋਣਾਂ ਦਾ ਜਦੋਂ ਮੈਂ ਇੱਕ ਸ਼ਬਦ ਪੜ੍ਹਦਾ ਹੁੰਨਾ ਕਈ ਵਾਰੀ, ਤੇ ਉਹ ਸ਼ਬਦ ਜਿਹੜਾ ਹੈ ਬੜਾ ਹੀ ਭਾਵਪੂਰਵਕ ਹੈ, ਬੜੇ ਹੀ ਮਾਇਨੇ ਰਖਾਉਂਦਾ ਹੈ ਉਹ ਸ਼ਬਦ। ਜਦੋਂ ਭਗਤ ਸਾਹਿਬ ਨੇ ਕਿਹਾ, ਮੋਕੋ ਤਾਰ ਲੈ, ਤਾਰ ਲੈ ਰਾਮਾ ਤਾਰ ਲੈ। ਇੱਕ ਥਾਂ ਤੇ ਹੋਰ ਭਗਤ ਸਾਹਿਬ ਹੋਣਾਂ ਨੇ ਕਿਹਾ ਵੀ ਮਹਾਰਾਜ, ਇਹ ਲੋਕ ਮੇਰੇ ਨਾਲ ਵਿਤਕਰਾ ਕਰਦੇ ਹਨ, ਇਹ ਲੋਕ ਮੈਨੂੰ ਕਹਿੰਦੇ ਹਨ ਵੀ ਇਹ ਆਲਾਵੰਤੀ, ਇਹ ਲੋਕ ਮੈਨੂੰ ਕਹੀ ਜਾਂਦੇ ਹਨ ਵੀ ਇਹ ਨਾਮਦੇਵ ਜਿਹੜਾ ਵਾ ਇਹਦੇ ਕੋਲੇ ਅਧਿਕਾਰ ਨਹੀਂ। ਤੇ ਭਗਤ ਨਾਮਦੇਵ ਸਾਹਿਬ ਹੋਣਾਂ ਨੇ ਰੱਬ ਨੂੰ ਇਹ ਬੇਨਤੀ ਵੀ ਕੀਤੀ ਵੀ ਹਸਤ ਖੇਲਤ ਤੇਰੇ ਦੇਹੁਰੇ ਆਇਆ, ਵੀ ਮਹਾਰਾਜ ਮੈਂ ਹੱਸਦਾ ਖੇਡਦਾ ਤੁਹਾਡੇ ਦਰਬਾਰ ਤੇ ਆਇਆ ਸੀ, ਪਰ ਮੇਰੇ ਨਾਲ ਇਹ ਬੜਾ ਮਾੜਾ, ਬੜਾ ਵਧੀਕੀ ਭਰਿਆ ਕੰਮ ਹੋਇਆ। ਵੀ ਲੋਕ ਇਹ ਮੈਨੂੰ ਕਹਿੰਦੇ ਹਨ ਵੀ ਨਾਮਾ ਜਿਹੜਾ ਵਾ ਇਹ ਰੱਬ ਦਾ ਨਾਮ ਨਹੀਂ ਜਪ ਸਕਦਾ, ਪਰ ਮਹਾਰਾਜ ਤੁਸੀਂ ਤੇ ਹਰ ਪਾਸੇ ਤੋਂ ਮੈਨੂੰ ਭਰਪੂਰ ਕਰਕੇ ਰੱਖਿਆ ਹੈ, ਮੈਂ ਕਿਉਂ ਨਹੀਂ ਤੁਹਾਡਾ ਨਾਮ ਜਪ ਸਕਦਾ? ਮੈਨੂੰ ਵੀ ਤਾਂ ਪਤਾ ਲੱਗੇ। ਆਲਾਵੰਤੀ ਇਹ ਭਰਮ ਜੋ ਹੈ, ਕਹਿਣ ਲੱਗੇ ਵੀ ਇਹਨਾਂ ਲੋਕਾਂ ਦੇ ਹਿਰਦਿਆਂ ਦੇ ਵਿੱਚ ਇੱਕ ਭਰਮ ਵੜਿਆ ਹੋਇਆ, ਤਾਂ ਕਰਕੇ ਕਹਿਣ ਲੱਗੇ ਵੀ ਮੈਨੂੰ ਕਿਰਪਾ ਕਰੋ, ਜਿਉਂਦੇ ਹੋਏ ਨੂੰ ਮੁਕਤੀ ਦਿਓ। ਸਾਹਿਬ ਪਾਤਸ਼ਾਹ ਨੇ ਕਿਹਾ ਵੀ ਲੋਕ ਜਿਹੜੇ ਸਨ ਇਸ ਸੰਸਾਰ ਦੇ ਵਿੱਚ ਆ ਕੇ ਧਰਮ ਦੀ ਦੁਨੀਆ ਦੇ ਵਿੱਚ ਰਹਿ ਕੇ।
ਧਾਰਮਿਕ ਗ੍ਰੰਥਾਂ ਨੂੰ ਕਈ ਵਾਰੀ ਆਪਣੀ ਲੋੜ ਦੇ ਮੁਤਾਬਕ ਇਹਨਾਂ ਨੇ ਵਰਤਣਾ ਸ਼ੁਰੂ ਕਰ ਦਿੱਤਾ। ਹੁਣ ਵਰਨ ਵੰਡ ਦਾ ਜਿਹੜਾ ਵਿਖੇੜਾ ਹੈ, ਇਹਦੇ ਵਿੱਚ ਚਾਰ ਵਰਨ ਹਨ: ਖੱਤਰੀ, ਬ੍ਰਾਹਮਣ, ਸੂਦ, ਵੈਸ਼। ਇਹਨਾਂ ਦੇ ਵਿੱਚ ਅੱਗੇ ਚੱਲ ਕੇ ਜਾਤਾਂ ਹਨ, ਜਾਤਾਂ ਤੋਂ ਬਾਅਦ ਗੋਤਰ ਹਨ, ਫਿਰ ਇਹਨਾਂ ਦੇ ਕੰਮ ਵੰਡੇ ਗਏ। ਕੰਮ ਵੰਡਣ ਦੇ ਨਾਲ ਨਾਲ ਇਹਨਾਂ ਨੂੰ ਰੱਬ ਦਾ ਨਾਮ ਜਿਹੜਾ ਵਾ ਉਹ ਕਿਵੇਂ ਲੈਣਾ ਹੈ ਅਤੇ ਕਿਹੜੀਆਂ ਸ਼੍ਰੇਣੀਆਂ ਨੇ ਰੱਬ ਦਾ ਨਾਮ ਨਹੀਂ ਲੈਣਾ, ਇਹ ਸਾਰਾ ਕੰਮ ਧਰਮ ਦੇ ਆਧਾਰ ਤੇ ਕੀਤਾ ਗਿਆ, ਜਿਹੜਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮਨਜ਼ੂਰ ਨਹੀਂ ਸੀ, ਗੁਰੂ ਗੋਬਿੰਦ ਸਿੰਘ, ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਮਨਜ਼ੂਰ ਨਹੀਂ ਸੀ। ਸਾਹਿਬ ਨੇ ਕਿਹਾ ਵੀ ਲੋਕ ਇਹ ਕਰਮਕਾਂਡ ਕਰਨ ਨੂੰ ਧਰਮ ਦਾ ਕੰਮ ਸਮਝਦੇ, ਜਦੋਂ ਕਿ ਗੁਰਬਾਣੀ ਇਹਨਾਂ ਸਾਰੀਆਂ ਗੱਲਾਂ ਨੂੰ ਮੁੱਢ ਤੋਂ ਰੱਦ ਕਰਦੀ ਪਈ। ਅੱਗੇ ਮਹਾਰਾਜ ਨੇ ਦਇਆ ਕੀਤੀ, ਸ਼ਰਮ ਪਾਵੈ ਸਗਲੇ ਬਿਰਥਾਰੇ, ਵੀ ਪ੍ਰਾਪਤ ਕੁਛ ਨਹੀਂ ਹੁੰਦਾ। ਸਾਹਿਬ ਨੇ ਕਿਹਾ, ਅਨਿਕ ਤਪੱਸਿਆ ਕਰੇ ਅਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਲੋਕ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਰੱਬ ਨੂੰ ਹਾਸਲ ਕਰਨ ਦੇ ਲਈ ਰੱਬ ਦੀ ਬੰਦਗੀ ਕਰਦੇ ਪਏ ਹਨ। ਅੱਜ ਵੀ ਇਦਾਂ ਹੀ, ਅੱਜ ਵੀ ਤੁਸੀਂ ਵੇਖੋ ਸਿੱਖੀ ਦੇ ਵਿੱਚ ਕਿੰਨੀਆਂ ਸੰਪਰਦਾਵਾਂ ਹਨ, ਕਿੰਨੀਆਂ ਮਰਿਆਦਾਵਾਂ ਚੱਲ ਗਈਆਂ। ਕਈਆਂ ਵੱਲੋਂ ਲਾਈਟਾਂ ਬੰਦ ਕਰ ਕਰਕੇ ਰੱਬ ਨੂੰ ਲੱਭਿਆ ਜਾਂਦਾ ਹੈ। ਕਈਆਂ ਵੱਲੋਂ ਇਹ ਗੱਲ ਕਹੀ ਜਾਂਦੀ ਵੀ ਇੱਕ ਸਾਹ ਅੰਦਰ ਖਿੱਚੋ, ਇੱਕ ਸਾਹ ਬਾਹਰ ਖਿੱਚੋ ਤੇ ਵਾਹਿਗੁਰੂ ਦਾ ਜਾਪ ਜਪਣਾ ਹੈ। ਕਈਆਂ ਵੱਲੋਂ ਅਖੰਡ ਪਾਠਾਂ ਦੀਆਂ ਲੜੀਆਂ ਚਲਾ ਕੇ, ਕਈਆਂ ਦੇ ਵੱਲੋਂ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਪਾਠ ਜਿਹੜੇ ਹਨ ਉਹਨਾਂ ਦੇ ਸਰੂਪ ਤਿਆਰ ਕਰ ਦਿੱਤੇ ਗਏ ਹਨ। ਤੇ ਮਹਾਰਾਜ ਕਹਿਣ ਲੱਗੇ ਵੀ ਇਹ ਜਿਹੜੇ ਲੋਕ ਧਰਮ ਦੀ ਦੁਨੀਆ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਢੋਂਗ ਢੰਗ ਵਰਤਦੇ ਪਏ ਹਨ, ਕਈਆਂ ਨੂੰ ਵਧੇਰੇ ਬਾਣੀ ਪੜ੍ਹਨ ਦਾ ਵੀ ਹੰਕਾਰ ਹੈ ਵੀ ਮੇਰੇ ਤੋਂ ਵੱਧ ਕੇ ਜ਼ਿਆਦਾ ਬਾਣੀ ਕੌਣ ਪੜ੍ਹ ਸਕਦਾ ਹੈ। ਘਰ ਦਾ ਕੋਈ ਮੈਂਬਰ ਗੁਰਦੁਆਰੇ ਜਾ ਆਵੇ, ਘਰ ਦਾ ਕੋਈ ਮੈਂਬਰ ਬਾਣੀ ਪੜ੍ਹਨ ਲੱਗ ਜਾਵੇ, ਦੂਜਾ ਨਾ ਪੜ੍ਹਦਾ ਹੋਵੇ ਤੇ ਇਸ ਗੱਲ ਦਾ ਵੀ ਮਲਾਲ ਰਹਿੰਦਾ, ਇਸ ਗੱਲ ਦਾ ਵੀ ਗਿਲਾ ਰਹਿੰਦਾ ਵੀ ਹਾਂ ਮੈਂ ਪਾਠ ਕੀਤਾ ਤੇ ਬਾਕੀ ਸਾਰੇ ਸੁੱਤੇ ਪਏ ਨੇ, ਮੈਂ ਬਾਣੀ ਪੜ੍ਹਦਾ ਪਿਆ ਵਾਂ, ਬਾਕੀ ਸਾਰੇ ਸੁੱਤੇ ਪਏ ਨੇ। ਧੱਕੇ ਨਾਲ ਕਈ ਵਾਰੀ ਆਪਾਂ ਆਪਣੇ ਘਰਦਿਆਂ ਨੂੰ ਉਠਾਉਂਦੇ ਹੁੰਦੇ ਆ ਵੀ ਉੱਠ ਕੇ ਸਵੇਰੇ ਸਵੇਰੇ ਬਾਣੀ ਪੜ੍ਹੋ। ਇੱਕ ਤੇ ਗੱਲ ਹੁੰਦੀ ਪਿਆਰ ਨਾਲ ਕਹਿ ਦੇਣੀ, ਇੱਕ ਇਹ ਹੰਕਾਰ ਮਨ ਵਿੱਚ ਲੈ ਕੇ ਚੱਲਣਾ ਵੀ ਮੈਂ ਤੇ ਬਾਣੀ ਪੜ੍ਹ ਲਈ ਹੈ, ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ ਹੈ, ਮੈਂ ਪੰਜ ਬਾਣੀਆਂ ਦਾ ਨਿਤਨੇਮ ਕਰ ਲਿਆ, ਬਾਕੀ ਅਜੇ ਏਦਾਂ ਹੀ ਘੂਕ ਸੁੱਤੇ ਪਏ ਨੇ। ਮਹਾਰਾਜ ਨੇ ਕਿਹਾ ਇਹ ਵੀ ਫਿਰ ਤੇਰਾ ਹੰਕਾਰ ਆ। ਜੇ ਤੂੰ ਬਾਣੀ ਪੜ੍ਹ ਲਈ ਹੈ ਤੇ ਪਹਿਲਾਂ ਤੈਨੂੰ ਇਹ ਸੋਚਣਾ ਪਊਗਾ ਵੀ ਮਹਾਰਾਜ ਦੀ ਵਿਸ਼ੇਸ਼ ਕਿਰਪਾ ਰਹੀ ਮੇਰੇ ਤੇ, ਇੱਥੋਂ ਤੱਕ ਦਾ ਜਿਹੜਾ ਸਫ਼ਰ ਮੈਂ ਗੁਰਬਾਣੀ ਨੂੰ ਪੜ੍ਹਨ ਦਾ ਤੈਅ ਕੀਤਾ ਵਾ, ਇਹ ਗੁਰੂ ਸਾਹਿਬ ਦੀ ਮਿਹਰਬਾਨੀ ਦੇ ਨਾਲ ਹੀ ਤੈਅ ਹੋਇਆ ਵਾ। ਮਹਾਰਾਜ ਦੀ ਰਹਿਮਤ ਹੋਈ ਹੈ, ਸਤਿਗੁਰੂ ਦੀ ਦਇਆ ਹੋਈ ਹੈ ਅਤੇ ਇਹ ਬਾਣੀ ਪੜ੍ਹਨ ਦਾ ਅੱਜ ਸੁਭਾਗ ਸਮਾਂ ਜਿਹੜਾ ਕਿ ਮਹਾਰਾਜ ਨੇ ਮੈਨੂੰ ਬਖਸ਼ਿਆ ਹੈ। ਫਿਰ ਉਦੋਂ ਬਾਅਦ ਮਹਾਰਾਜ ਨੇ ਕਿਹਾ ਤੂੰ ਹੁਣ ਪਿਆਰ ਦੇ ਨਾਲ ਦੂਜਿਆਂ ਨੂੰ ਉਪਦੇਸ਼ ਦੇ, ਭਾਈ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਿਆ ਕਰੋ। ਜੇ ਬਾਣੀ ਪੜ੍ਹ ਕੇ ਵੀ ਹੰਕਾਰ ਮਨ ਵਿੱਚ ਚੱਲਦਾ ਪਿਆ ਵਾ, ਤੇ ਸਤਿਗੁਰੂ ਕਹਿਣ ਲੱਗੇ ਸਿਰਫ ਅਜੇ ਤੱਕ ਤੂੰ ਬਾਹਰੀ ਤੌਰ ਤੇ ਗੁਰਬਾਣੀ ਨਾਲ ਜੁੜਿਆ ਵਾ, ਅੰਦਰੂਨੀ ਤੌਰ ਤੇ ਅਜੇ ਤੇਰਾ ਵੀ ਪੰਧ ਦੂਰ ਆ। ਸਾਹਿਬ ਨੇ ਕਿਹਾ ਨਰਕ ਸੁਰਗ ਫਿਰ ਫਿਰ ਅਵਤਾਰ, ਉਹ ਨਰਕ ਅਤੇ ਸਵਰਗ ਦਾ ਵਾਸੀ ਹੈ। ਨਰਕ ਅਤੇ ਸਵਰਗ ਦਾ ਵਾਸੀ ਜਦੋਂ ਅਸੀਂ ਭੈੜੇ ਪਾਸੇ ਤੁਰਦੇ ਹਾਂ, ਜ਼ਿੰਦਗੀ ਤਬਾਹੀ ਵੱਲ ਹੋ ਜਾਂਦੀ ਹੈ ਤੇ ਨਰਕ ਪੈਦਾ ਹੋ ਜਾਂਦਾ ਜ਼ਿੰਦਗੀ 'ਚ। ਜੇ ਚੰਗੇ ਪਾਸੇ ਚੱਲਦੇ ਹਾਂ ਤੇ ਮਹਾਰਾਜ ਕਹਿਣ ਲੱਗੇ ਸਵਰਗ ਹੀ ਸਵਰਗ ਹੈ। ਅੱਗੇ ਸਾਹਿਬ ਨੇ ਕਿਹਾ ਅਨਿਕ ਯਤਨ ਕਰ ਆਤਮ ਨਹੀਂ ਦਰਵੈ, ਹਰ ਦਰਗਾਹ ਕਹੋ ਕੈਸੇ ਗਵੈ। ਕਈ ਬੜੇ ਮੋਮ ਵਰਗੇ ਬਣ ਕੇ ਆਪਣੇ ਆਪ ਨੂੰ ਵਿਖਾਉਂਦੇ ਨੇ ਦੁਨੀਆ 'ਚ ਵੀ ਅਸੀਂ ਬੜੇ ਮੋਮ ਜਿਹੇ ਹਾਂ, ਬੜੇ ਪੱਥਰ ਦਿਲ ਲੋਕ ਹੁੰਦੇ ਨੇ ਸੰਸਾਰ ਵਿੱਚ, ਤੇ ਆਪਣੇ ਆਪ ਨੂੰ ਵਿਖਾਵਾ ਕਰਨਗੇ ਵੀ ਅਸੀਂ ਤੇ ਬੜੇ ਨਰਮ ਸੁਭਾਅ ਦੇ ਹਾਂ। ਪਰ ਮਹਾਰਾਜ ਕਹਿਣ ਲੱਗੇ ਨਹੀਂ, ਏਦਾਂ ਨਹੀਂ ਹੁੰਦਾ, ਵਿਖਾਵਾ ਕੀਤਿਆਂ ਕੁਝ ਨਹੀਂ ਹੁੰਦਾ। ਹਾਂ, ਜੇ ਕਿਤੇ ਸੱਚ ਵਿੱਚ ਗੁਰੂ ਮਿਹਰਬਾਨੀ ਕਰ ਦਵੇ ਤੇ ਤੂੰ ਨਰਮ ਹੋ ਜਾਵੇਂ ਸੁਭਾਅ ਤੇਰਾ, ਤੇ ਦੁਨੀਆ ਦਾ ਭਲਾ ਕਰੇਗਾ। ਫਿਰ ਅੱਗੇ ਕਿਹਾ ਆਪਸ ਕੋ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੇ। ਕਈ ਲੋਕ ਬੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਸਮਾਜ ਦਾ, ਦੁਨੀਆ ਦਾ, ਲੋਕਾਂ ਦਾ ਭਲਾ ਕਰਦੇ ਹਾਂ, ਪਰ ਭਲਾਈ ਮਹਾਰਾਜ ਕਹਿਣ ਲੱਗੇ ਉਹਨਾਂ ਦੇ ਨੇੜੇ ਤੇੜੇ ਵੀ ਕਿਤੇ ਸਾਨੂੰ ਲੱਭਿਆਂ ਲੱਭਦੀ ਨਹੀਂ ਹੈ। ਸਾਹਿਬ ਨੇ ਅੱਗੇ ਦਇਆ ਕੀਤੀ, ਮਹਾਰਾਜ ਕਹਿਣ ਲੱਗੇ ਸਰਬ ਕੀ ਰੇਨ ਜਾਂ ਕਾ ਮਨ ਹੋਏ, ਕਹੋ ਨਾਨਕ ਤਾਂ ਕੀ ਨਿਰਮਲ ਸੋਏ। ਇਹ ਸਾਰਾ ਸੰਸਾਰ ਉਸ ਵਾਹਿਗੁਰੂ ਦਾ ਸਾਜਿਆ ਹੈ। ਕੁੱਲ ਦੁਨੀਆ ਉਸ ਦਾਤੇ ਦੇ ਚਰਨਾਂ ਪਾਸ ਹਾਜ਼ਰੀ ਭਰਦੀ ਹੈ। ਕੁੱਲ ਸੰਸਾਰ ਉਸ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਪਾਸ ਰਹਿ ਕੇ ਜ਼ਿੰਦਗੀ ਦਾ ਸਫ਼ਰ ਤੈਅ ਕਰਨਾ ਚਾਹੁੰਦਾ। ਮਹਾਰਾਜ ਨੇ ਕਿਹਾ ਵੀ ਸਰਬ ਕੀ ਰੇਨ ਜਾਂ ਕਾ ਮਨ ਹੋਏ। ਅੰਤ ਵਿੱਚ ਕੁੱਲ ਦੁਨੀਆ ਨੂੰ ਗੁਰੂ ਅਰਜਨ ਸਾਹਿਬ ਹੋਣਾ ਨੇ ਹਦਾਇਤ ਕੀਤੀ ਵੀ ਉਸ ਮਾਲਕ ਦੀ ਹਜ਼ੂਰੀ ਦੇ ਵਿੱਚ ਰਹਿਣਾ ਸ਼ੁਰੂ ਕਰ ਦੇ। ਉਹਦੀ ਹਜ਼ੂਰੀ 'ਚ ਕਿਉਂ ਰਹਿਣਾ ਹੈ? ਸਤਿਗੁਰੂ ਕਹਿੰਦੇ ਕਹੋ ਨਾਨਕ ਤਾਂ ਕੀ ਨਿਰਮਲ ਸੋਏ, ਕਿਉਂਕਿ ਪ੍ਰਮਾਤਮਾ ਦਾ ਹੀ ਪਸਾਰਾ ਸਭ ਥਾਵਾਂ ਤੇ ਹੈ। ਸੋ ਗੁਰੂ ਅਰਜਨ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਕਰੀਏ। ਸੁਖਮਨੀ ਸਾਹਿਬ ਦੀ ਪਾਵਨ ਬਾਣੀ ਨਾਲ ਜੁੜ ਕੇ ਮਹਾਰਾਜ ਦੀ ਵਿਚਾਰ ਨੂੰ ਜ਼ਿੰਦਗੀ 'ਚ ਵਸਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।